ਜਦ ਮੈਂ ਸੰਤ ਹਰਚੰਦ ਸਿੰਘ ਉਹਨਾਂ ਦੀ ਪਿਕਚਰ ਆਪਣੇ ਅੱਖਾਂ ਅੱਗੋਂ ਕੱਢਦਾ ਤਾਂ ਮੈਨੂੰ ਕਬੀਰ ਦਾ ਸ਼ਲੋਕ ਯਾਦ ਆਉਂਦਾ ਹੈ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰਾਂ ਤੋ ਹਰ ਕੇ ਦੁਆਰ, ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ। ਜਿੱਥੇ ਡੁੱਲੇ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੱਪਰ ਲੈ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ। ਸੰਤ ਹਰਚੰਦ ਸਿੰਘ ਜੀਵੇ ਵੀ ਗੁਰੂ ਦੀ ਗੋਦ 'ਚ ਤੇ ਸ਼ਹਾਦਤ ਵੀ ਗੁਰੂ ਦੀ ਗੋਦ 'ਚ। ਅੱਜ ਜਦ ਅਸੀਂ ਉਹਨਾਂ ਦੀ ਯਾਦ 'ਚ ਇਕੱਠੇ ਹੋਏ ਆਂ, ਸਾਨੂੰ ਉਹਨਾਂ ਤੋਂ ਕੁਝ ਸਿੱਖ ਕੇ ਜਾਣਾ ਚਾਹੀਦਾ ਹੈ। ਅੱਜ ਗੱਲ ਕਰਦੇ ਆ ਕਿ ਜਥੇਦਾਰ ਕਿਹੋ ਜਿਹਾ ਚਾਹੀਦਾ ਹੈ, ਅਕਾਲੀ ਦਲ ਦਾ ਪ੍ਰਧਾਨ ਕਿਹੋ ਜਿਹਾ ਚਾਹੀਦਾ ਹੈ। ਅਕਾਲੀ ਦਲ ਦਾ ਪ੍ਰਧਾਨ ਸੰਤ ਹਰਚੰਦ ਸਿੰਘ ਵਰਗਾ ਚਾਹੀਦਾ ਹੈ। ਸਤੱਤਰ ਵਿੱਚ ਚੋਣਾਂ ਹੋਈਆਂ, ਬਾਦਲ ਸਾਹਿਬ ਦਿੱਲੀ 'ਚ ਵਜ਼ੀਰ ਬਣ ਗਏ। ਬਾਦਲ ਸਾਹਿਬ ਨੇ Punjab 'ਚ ਚੋਣਾਂ ਆਈਆਂ, ਦਿੱਲੀ ਤੋਂ ਅਸਤੀਫਾ ਦਿੱਤਾ, Punjab ਦੇ ਮੁੱਖ ਮੰਤਰੀ ਬਣ ਗਏ ਤੇ ਪਾਰਟੀ ਨੇ ਸੰਤ ਲੌਂਗੋਵਾਲ ਸਾਹਿਬ ਨੂੰ ਫਰੀਦਕੋਟ ਤੋਂ ਪਾਰਲੀਮੈਂਟ ਦੀ ਟਿਕਟ ਦੇਤੀ। ਸੁਣਨਾ ਧਿਆਨ ਨਾਲ ਕਿ ਪਾਰਟੀ ਦਾ ਪ੍ਰਧਾਨ ਕਿਸ ਤਰ੍ਹਾਂ ਦਾ ਚਾਹੀਦਾ ਹੈ, ਅਕਾਲੀ ਲੀਡਰ ਕਿਸ ਤਰ੍ਹਾਂ ਦਾ ਚਾਹੀਦਾ ਹੈ। ਸੰਤ ਲੁਕ ਗਏ, ਕਹਿੰਦੇ ਮੈਂ ਚੋਣ ਨਹੀਂ ਲੜਨੀ, ਕਿਸੇ ਵਰਕਰ ਨੂੰ ਲੜਾਓ। ਚਲੋ ਵਰਕਰ ਬਾਅਦ ਚ ਬੇਈਮਾਨ ਹੋ ਗਿਆ, ਰਾਮੂਵਾਲੀਏ ਨੂੰ ਟਿਕਟ ਦੇਤੀ, ਉਹ ਐਮਪੀ ਬਣ ਗਿਆ। ਤਿਆਗ, ਕੁਰਬਾਨੀ, ਸਤਾਰਾਂ ਸਾਲ ਦੀ ਉਮਰ ਵਿੱਚ ਅਕਾਲੀ ਦਲ ਦੇ ਵਰਕਰ ਬਣ ਗਏ। ਤਿੰਨ ਮਹੀਨੇ ਪਹਿਲੀ ਕੈਦ ਫਰੀਦਕੋਟ ਦੀ ਜੇਲ੍ਹ 'ਚ ਕੱਟੀ। ਧਰਮ ਯੁੱਧ ਮੋਰਚੇ ਦੇ ਡਿਕਟੇਟਰ ਰਹੇ, ਹਰ ਗੱਲ ਤੇ ਹਰ ਮੈਦਾਨ ਵਿੱਚ ਫਤਿਹ ਕੀਤੀ। ਖਾਲਸਾ ਜੀ, ਮੈਂ ਤੁਹਾਨੂੰ ਦੋ ਤਿੰਨ ਬੇਨਤੀਆਂ ਕਰਨੀਆਂ ਚਾਹੁੰਦਾ। ਇੱਕ ਤਾਂ ਮਨ ਚੋਂ ਕਦੇ ਇਹ ਕੱਢ ਦੋ, ਮੈਨੂੰ ਇੱਕ ਟੀਵੀ ਵਾਲਾ ਕਹਿੰਦਾ ਅਕਾਲੀ ਦਲ ਬਾਦਲ, ਮੈਂ ਕਿਹਾ ਬਾਦਲ ਨਹੀਂ, ਅਕਾਲੀ ਦਲ ਇੱਕੋ ਹੀ ਹੈ, ਉਹ ਅਕਾਲੀ ਦਲ ਹੈ। ਬਾਦਲ ਅਕਾਲੀ ਦਲ ਉਦੋਂ ਬਣਿਆ ਸੀ ਜਦ ਬਰਨਾਲਾ ਸਾਹਿਬ ਨੇ ਦਰਬਾਰ ਸਾਹਿਬ 'ਚ ਪੁਲਿਸ ਵਾੜਤੀ, ਤਾਂ ਬਾਦਲ ਸਾਹਿਬ, ਟੌਹੜਾ ਸਾਹਿਬ ਤੇ ਬਾਈ ਐਮਐਲਏ ਲਹਿਦਾ ਹੋਏ, ਤੇ ਉਦੋਂ ਇਹਨਾਂ ਨੂੰ ਆਪਣੀ ਹੋਂਦ ਬਚਾਉਣ ਲਈ, ਅਕਾਲੀ ਦਲ ਦਾ ਸਿਧਾਂਤ ਬਚਾਉਣ ਲਈ ਅਕਾਲੀ ਦਲ ਜਦ ਰਜਿਸਟਰ ਕਰਾਇਆ, ਉਹਦਾ ਨਾਂ ਅਕਾਲੀ ਦਲ ਬਾਦਲ ਸੀ। ਉਹ ਬਾਅਦ ਵਿੱਚ ਮੁੱਖ ਧਾਰਾ ਅਕਾਲੀ ਦਲ 'ਚ ਸ਼ਾਮਲ ਹੋ ਕੇ ਤੇ ਅਕਾਲੀ ਦਲ ਹੈ। ਕਿਉਂਕਿ ਕਈ ਲੋਕ ਅਣਜਾਣ ਪੁਣੇ ਸੀ, ਕਹੀ ਜਾਂਦੇ ਜੀ ਇਹ ਤਾਂ ਬਾਦਲ ਅਕਾਲੀ ਦਲ ਹੈ। ਮੈਂ ਕਿਹਾ ਬਾਦਲ ਨਹੀਂ, ਇਹ ਪੰਥ ਦਾ ਅਕਾਲੀ ਦਲ ਹੈ ਜਿਹਦੀ ਸਿਰਜਣਾ ਅਕਾਲ ਤਖਤ ਤੇ ਹੋਈ ਹੈ। ਇਹ ਉਹ ਅਕਾਲੀ ਦਲ ਹੈ। ਮੈਂ ਨਹੀਂ ਕਹਿੰਦਾ, ਆ ਜਿਹੜਾ ਹੁਕਮਨਾਮਾ ਸਾਡੇ ਉਲਟ ਜਾਰੀ ਕੀਤਾ ਸੀ, ਜਿਹੜਾ ਫਤਵਾ ਪੰਥ ਨੇ ਸਾਨੂੰ ਦਿੱਤਾ ਸੀ, ਉਹਦੇ ਵਿੱਚ ਵੀ ਕਿਹਾ ਸੀ ਕਿ ਅਕਾਲੀ ਦਲ ਨੂੰ ਤਗੜਾ ਕਰਨ ਲਈ ਇਹ ਚੁੱਲ੍ਹੇ ਸਮੇਟ ਲੈਣ, ਪਰ ਇਹ ਬਾਲਣ ਪਾਉਣ ਲੱਗ ਪਏ। ਚਲੋ ਇਹਨਾਂ ਦੀ ਮਰਜ਼ੀ, ਰੱਬ ਸਮੱਥ ਦੇਵੇ, ਮੈਂ ਤਾਂ ਕਹਿਣਾ ਹੀ ਨਹੀਂ ਹੈ।
ਕਿਉਂਕਿ ਕਹਿੰਦੇ ਆ ਨਾ, ਜਦ ਰੱਬ ਮਾਰਦਾ, ਨਾ ਰੱਬ ਮਾਰੇ ਡਾਂਗ, ਨਾ ਰੱਬ ਮਾਰੇ ਸੱਟ, ਰੱਬ ਮਾਰੇ ਮੱਤ। ਇਹ ਮੱਤ ਮਾਰ ਦਿੰਦਾ, ਇਹ ਗੁਰੂ ਦੀ ਕਿਰਪਾ ਹੀ ਹੈ, ਬੰਦੇ ਦੀ ਮੱਤ ਮਾਰ ਦਿੰਦਾ। ਹੁਣ ਮੈਂ ਅਗਲੀ ਗੱਲ ਜਿਹੜੀ ਕਹਿਣੀ ਚਾਹੁੰਦਾ, ਅੱਜ ਲੋੜ ਕਿਸ ਚੀਜ਼ ਦੀ ਹੈ? ਕਾਂਗਰਸ ਤੁਹਾਨੂੰ ਚੀਮਾ ਸਾਹਿਬ ਦੱਸ ਗਏ, ਇਤਿਹਾਸ ਪਹਿਲੀ ਵਾਰ ਹੋਇਆ ਕਿ ਕਿਸੇ ਪਾਰਟੀ ਦੇ ਪ੍ਰਧਾਨ ਤੇ ਦਿੱਲੀ ਦੀ ਸਰਕਾਰ ਵਿੱਚ ਸਮਝੌਤਾ ਹੋਇਆ ਹੋਵੇ, ਉਹ ਸੰਤ ਲੌਂਗੋਵਾਲ ਨਾਲ ਸੈਂਟਰ ਦਾ ਹੋਇਆ, ਪਰ ਬੇਈਮਾਨ ਨਿਕਲੀ। ਤੁਹਾਨੂੰ ਨਵੀਂ ਪੀੜ੍ਹੀ ਨੂੰ ਮੈਂ ਦੱਸਣੀ ਚਾਹੁੰਦਾ, ਪੁਰਾਣੇ ਜਥੇਦਾਰਾਂ ਨੂੰ ਤਾਂ ਪਤਾ ਹੋਣਾ ਹੈ, ਅਨੰਦਪੁਰ ਸਾਹਿਬ ਮੀਟਿੰਗ ਹੋਈ ਇਹ ਇਹ ਸਮਝੌਤੇ ਨੂੰ ਮਨਜ਼ੂਰ ਕਰਨ ਲਈ। ਉਸ ਮੀਟਿੰਗ ਵਿੱਚੋਂ ਬਾਦਲ ਸਾਹਿਬ, ਟੌਹੜਾ ਸਾਹਿਬ ਆ ਗਏ ਬਾਹਰ। ਪ੍ਰੈਸ ਵਾਲੇ ਕਹਿਣ ਲੱਗੇ, ਤੁਸੀਂ ਅਕਾਲੀ ਦਲ ਦਾ ਵਿਰੋਧ ਕਰ ਰਹੇ ਹੋ। ਉਹ ਕਹਿੰਦੇ ਨਹੀਂ, ਪੂਰਨ ਤੌਰ ਤੇ ਸੰਤ ਹਰਚੰਦ ਸਿੰਘ ਉਹਨਾਂ ਦੇ ਨਾਲ ਖੜੇ ਆ, ਅਸੀਂ ਕੇਵਲ ਤੇ ਕੇਵਲ ਇਹ ਕਹਿਣ ਲਈ ਆਏ ਹਾਂ ਕਿ ਜਿਨ੍ਹਾਂ ਨਾਲ ਸਮਝੌਤਾ ਕੀਤਾ ਉਹ ਬੇਈਮਾਨ ਨੇ, ਸਮਝੌਤਾ ਸਿਰੇ ਨਹੀਂ ਚੜ੍ਹਨਾ। ਪਾਰਲੀਮੈਂਟ ਦਿੱਲੀ ਦੀ ਸਰਬਸੰਮਤੀ ਨਾਲ ਸਮਝੌਤਾ ਮਨਜ਼ੂਰ ਕਰੇ, ਪਰ ਚੰਡੀਗੜ੍ਹ Punjab ਨੂੰ ਨਾ ਮਿਲੇ ਤੇ ਸਤਲੁਜ ਜਮਨਾ ਲਿੰਕ ਬਣੇ, ਇਹ ਕਿੱਥੋਂ ਦਾ ਇਨਸਾਫ ਹੈ? ਮੈਂ ਸੰਤ ਹਰਚੰਦ ਸਿੰਘ ਜਦ ਸਮਝੌਤੇ ਤੋਂ ਬਾਅਦ ਲੁਧਿਆਣੇ ਆਏ ਮਿਲਿਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਾਬਾ ਜੀ ਮੈਨੂੰ ਦੁੱਖ ਲੱਗਿਆ, ਮੈਂ ਨੌਜਵਾਨ ਖੂਨ ਹੈ, ਗੱਲ ਬਣੀ ਪਈ ਸੀ ਪੰਥ ਦੀ, ਤੁਸੀਂ ਸਮਝੌਤਾ ਨਹੀਂ ਸੀ ਕਰਨਾ। ਕਹਿੰਦੇ ਗਰੇਵਾਲ ਸਾਹਿਬ ਤਿੰਨ ਮਹੀਨੇ ਦਿਓ, ਤਿੰਨ ਕੁਛ ਵਾਅਦੇ ਉਹਨਾਂ ਨੇ ਮੇਰੇ ਨਾਲ ਜ਼ਬਾਨੀ ਕੀਤੇ ਐ, ਜੇ ਉਹ ਤਿੰਨ ਮਹੀਨਿਆਂ 'ਚ ਲਾਗੂ ਨਾ ਹੋਏ, ਇਹ ਸੰਤ ਹਰਚੰਦ ਸਿੰਘ ਅੱਗੇ ਲੱਗ ਕੇ ਯੁੱਧ ਲੜੂਗਾ। ਉਹਨਾਂ ਨੂੰ ਸੰਤ ਸ਼ਹੀਦ ਕਰਾਉਣੇ ਪਏ, ਕਿਉਂਕਿ ਜਿਹੜੇ ਸਮਝੌਤੇ ਜ਼ਬਾਨੀ ਕੀਤੇ ਸੀ, ਜਦੋਂ ਸੰਤਾਂ ਨੇ ਆ ਕੇ ਦੱਸਣੇ ਸੀ ਤਾਂ ਉਹਨਾਂ ਦੇ ਪੱਲੇ ਕੱਖ ਨਹੀਂ ਸੀ ਰਹਿਣਾ। ਹੁਣ ਆ ਲੈ ਲਓ ਝਾੜੂ ਦੇ ਤੀਲਿਆਂ ਵਾਲੀ ਗੱਲ, ਯਾਰ ਹੈਰਾਨ ਹੈ, ਗਿੱਦੜ ਕਲੋਲਾਂ ਕਰਨ, ਸਸੋਡੀਆ ਆ ਕੇ ਕਹਿੰਦਾ ਸਿਰ ਪਾੜ ਦਿਓ। ਉਹ ਪੁੱਤ ਕਿਹੜੀ ਦੁਨੀਆ 'ਚ ਤੁਰਿਆ ਫਿਰਦਾ ਹੈ? ਜਦ ਇੱਥੋਂ ਕੁਝ ਹੋਇਆ ਫਿਰ ਚੱਲਿਆ ਨਹੀਂ ਜਾਣਾ, ਕਿਉਂਕਿ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਜੇ ਤੁਸੀਂ ਇਹ ਗੱਲ ਕਹੋ ਕਿ ਤੂੰ ਦਿੱਲੀਓਂ ਆ ਕੇ ਸਾਨੂੰ ਸਿਰ ਪਾੜਨ ਦੇ ਡਰਾਵੇ ਦੇ ਕੇ, ਪੈਸਿਆਂ ਨਾਲ ਖਰੀਦਣ ਦੀ ਗੱਲ ਕਰਕੇ, ਝੂਠ ਬੋਲ ਕੇ ਦੋ ਹਜ਼ਾਰ ਸਤਾਈ ਦੀ ਸਰਕਾਰ ਬਣਾ ਲੇਗਾ, ਮਤ ਇਸ ਭੁਲੇਖੇ 'ਚ ਰਹਿ। ਤੇ ਆ ਚਤਰ ਦੇਖ ਲਓ ਆਪਣਾ ਸੁਨਾਮ ਵਾਲਾ ਅਮਨ ਅਰੋੜਾ, ਕਹਿੰਦਾ ਇਹ ਸਸੋਡੀਏ ਦੇ ਵਿਚਾਰ ਨੇ, ਪਾਰਟੀ ਦੇ ਵਿਚਾਰ ਨਹੀਂ। ਲੈ ਲੱਤਾਂ ਨਹੀਂ ਭਾਰ ਚੱਲੀਆਂ, ਕਹਿ ਗਈ ਅਸੀਂ ਇਹਦੇ ਨਾਲ ਸਹਿਮਤ ਨਹੀਂ, ਕਿਹਾ ਨਹੀਂਗਾ ਸਹਿਮਤ ਨਹੀਂ, ਕਹਿੰਦਾ ਉਹਦੇ ਵਿਚਾਰ ਹੈ। ਉਹ ਯਾਰ ਤੇਥੋਂ ਤਾਂ ਉਹਦੇ ਉਲਟ ਨਹੀਂ ਬੋਲ ਹੋਇਆ, ਤੂੰ ਉਹਦੇ ਕੀ ਨਿੰਦਾ ਕਰ ਲੇਗਾ? ਤੋ ਮੈਂ ਖਾਲਸਾ ਜੀ ਕੋਈ ਗੱਲ ਕਹਿਣੀ ਹੈ, ਸਮਾਂ ਲਿਹਾਜ਼ ਨਹੀਂ ਕਰਦਾ, ਸਮਾਂ ਉਹਨਾਂ ਨੂੰ ਮਾਫ ਨਹੀਂ ਕਰਦਾ ਜਿਹੜੇ ਫੈਸਲੇ ਗਲਤ ਲੈਂਦੇ ਨੇ। ਆਪਾਂ ਗਲਤ ਲਿਆ, ਉਹਦਾ ਨੁਕਸਾਨ ਹੋਇਆ, ਉਹ ਨੁਕਸਾਨ ਦੀ ਭਰਪਾਈ ਹੁਣ ਤਾਂ ਹੋਣੀ ਹੈ ਜੇ ਸਤਾਈ ਵਿੱਚ ਮੋਹਰ ਚੰਗੀ ਲਾ ਕੇ ਉਹਨਾਂ ਦਾ ਮੂੰਹ ਚੰਡ ਦਿਓ ਤੇ ਪੰਥ ਦੀ ਜੈ ਜੈਕਾਰ ਕਰਾ ਦਿਓ।
ਹੁਣ ਭਾਸ਼ਣ ਇੱਥੇ ਮੇਰਾ ਬੰਦ, ਨਾਰੇ ਪੰਜ ਚਾਰ ਲਾਉਣੇ ਆ, ਠੋਕ ਕੇ ਲਾ ਦੇਣਾ, ਉਹੀ ਭਾਸ਼ਣ ਹੈ। ਪਹਿਲਾਂ ਤਾਂ ਮੈਂ ਕਹੂੰਗਾ ਝੂਲਤੇ ਨਿਸ਼ਾਨ ਰਹੇ, ਤੁਸੀਂ ਕਹਿਣਾ ਪੰਥ ਮਹਾਰਾਜ ਕੇ, ਮਗਰ ਤੱਕ ਸੁਣ ਲਓ, ਕੋਈ ਬਾਂਹ ਥੱਲੇ ਨਹੀਂ ਰਹਿਣੀ ਚਾਹੀਦੀ, ਕੋਈ ਮੂੰਹ ਮੰਦ ਨਹੀਂ ਰਹਿਣਾ ਚਾਹੀਦਾ। ਝੂਲਤੇ ਨਿਸ਼ਾਨ ਰਹੇ। ਨਹੀਂ ਯਾਰ, ਇੰਨਾ ਤਾਂ ਦਿੱਲੀ ਤੱਕ ਜਾਣੀ ਚਾਹੀਦੀ ਆ, ਇਹ ਤਾਂ ਸਟੇਜ ਤੱਕ ਮਸਾਂ ਹੁੰਦੀ ਹੈ। ਝੂਲਤੇ ਨਿਸ਼ਾਨ ਰਹੇ। ਹੁਣ ਮੈਂ ਕਹੂੰਗਾ ਦੇਗ ਤੇਗ, ਤੁਸੀਂ ਕਹਿਣਾ ਫਤਿਹ। ਦੇਗ ਤੇਗ, ਦੇਗ ਤੇਗ। ਹੁਣ ਮੈਂ ਕਹਾਂਗਾ ਪੰਥ ਕੀ, ਤੁਸੀਂ ਕਹਿਣਾ ਜੀਤ। ਪੰਥ ਕੀ, ਪੰਥ ਕੀ। ਹੁਣ ਮੈਂ ਕਹੂੰਗਾ ਪੰਥ ਤੇਰੇ ਦੀਆਂ ਗੂੰਜਾਂ, ਤੁਸੀਂ ਕਹਿਣਾ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਜੇ ਪਾਉਣੀਆਂ ਤਾਂ ਮੂੰਹ ਚੋਂ ਕੱਢਣਾ, ਜੇ ਫੇਰ ਵੋਟ ਪਾਉਣ ਵੇਲੇ ਤੀਲਾ ਜਾਖੜਾ ਫੇਰ ਨਾ ਕਰਨਾ, ਕਿਉਂਕਿ ਸੱਚ ਝੂਠ ਬੋਲਣਾ ਨਹੀਂ ਚਾਹੀਦਾ ਪੰਚਾਇਤ 'ਚ ਕਦੇ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ। ਨਹੀਂ ਯਾਰ, ਪ੍ਰਧਾਨ ਜੀ ਨੂੰ ਇੰਨਾ ਸਫ਼ਰ ਕਰਕੇ ਤੁਹਾਡੇ ਦਰਸ਼ਨ ਕਰਨ ਆਏ ਆ, ਥੋੜਾ ਜਿਹਾ ਚੀਕਾ ਮਾਰ ਦੋ ਯਾਰ, ਕਿਆ ਗੱਲ ਹੈ। ਪੰਥ ਤੇਰੇ ਦੀਆਂ ਗੂੰਜਾਂ। ਲਓ ਹੁਣ ਇੰਨੇ ਬਾਅਦ ਫਤਿਹ। ਮੈਂ ਹੁਣ ਬੁਲਾਉਣ ਲੱਗਾ ਇੱਕ ਜਕਾਰਾ, ਕਿਉਂਕਿ ਜਕਾਰਾ ਜਿੱਤ ਦੀ ਨਿਸ਼ਾਨੀ ਹੁੰਦੀ ਹੈ, ਤੇ ਮੈਂ ਧੁੰਨੀ ਤੱਕ ਜ਼ੋਰ ਲਾ ਦੇਣਾ, ਉਨਾ ਹੀ ਸੰਗ ਤੁਸੀਂ ਪਾੜਨਾ ਜਵਾਬ 'ਚ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ। ਹੁਣ ਆਖਰੀ ਗੱਲ ਮੈਂ ਕਹਿਣ ਲੱਗਾ, ਸੰਤ ਜੀ ਤੁਹਾਡੀ ਸੋਚ ਤੇ ਤੁਸੀਂ ਕਹਿਣਾ ਪਹਿਰਾ ਦੇਵਾਂਗੇ ਠੋਕ ਕੇ, ਜਿਸ ਨੂੰ ਸਤਿਕਾਰ ਭੇਟ ਕਰਨਾ ਹੈ। ਸੰਤ ਜੀ ਤੁਹਾਡੀ ਸੋਚ ਤੇ, ਸੰਤ ਜੀ ਤੁਹਾਡੀ ਸੋਚ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।